ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਨਾ ਜਾ ਰਹੇ ਹਾਂ ਅੱਜ partition ਮਿਊਜ਼ੀਅਮ ਤੇ jallianwala bagh ਜਿਹੜਾ ਉਹ ਦੇਖਣ। partition ਮਿਊਜ਼ੀਅਮ 'ਚ ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਜੋ ਘਟਨਾ ਹੋਈਆਂ ਉਹਨਾਂ ਦੇ ਡਾਕੂਮੈਂਟ ਤੇ ਹੋਰ ਜਿਹੜੀਆਂ ਵੀਡੀਓ ਤੇ ਫੋਟੋਆਂ ਜਿਹੜੀਆਂ ਹੈਗੀਆਂ, ਤੇ jallianwala bagh ਜਿਹੜਾ ਜਿੱਥੇ ਉਹਨਾਂ ਦੀ ਯਾਦਗਾਰ ਬਣਾਈ ਆ ਉਹਨਾਂ ਸ਼ਹੀਦਾਂ ਦੀ ਜਿਹੜੇ ਉੱਨੀ ਸੌ ਉੱਨੀ 'ਚ ਸ਼ਹੀਦ ਹੋਏ ਵਿਸਾਖੀ ਵਾਲੇ ਦਿਨ। ਆਪਾਂ ਚੱਲਦੇ ਹਾਂ ਜੀ ਉੱਥੇ, ਦੇਖਦੇ ਹਾਂ ਫਿਰ ਸਾਰਾ ਕੁਛ। ਜੇ ਬੱਸ ਰਾਹੀਂ ਆਈਏ ਨਾ ਤੇ ਬੱਸ ਸਟੈਂਡ ਤੋਂ ਨਾ ਸਿਰਫ ਛੇ ਸੱਤ ਸੌ ਗਜ ਦੀ ਦੂਰੀ 'ਤੇ ਜਿਹੜਾ ਨਾ partition ਮਿਊਜ਼ੀਅਮ ਜਿਹੜਾ ਹੈਗਾ, ਉਹ ਤੋਂ ਅੱਗੇ ਫਿਰ partition ਮਿਊਜ਼ੀਅਮ ਤੋਂ jallianwala bagh ਜਿਹੜਾ ਨਾ ਚਾਰ ਕੁ ਸੌ ਗਜ ਦੀ ਦੂਰੀ 'ਤੇ ਆ। ਜੇ ਆਪਾਂ ਰੇਲ ਰਾਹੀਂ ਆਉਂਦੇ ਹਾਂ ਨਾ ਤੇ ਇੱਥੋਂ ਜਿਹੜਾ partition ਮਿਊਜ਼ੀਅਮ ਆ ਨਾ ਉਹ ਕਰੀਬ ਜਿਹੜਾ ਵਾ ਉਹ ਢਾਈ ਤੋਂ ਤਿੰਨ ਕਿਲੋਮੀਟਰ ਆ। hall bazar ਥਾਣੀ ਜਿਹੜਾ ਉਹ ਜਾਣਾ ਆਪਾਂ। ਆਹ ਨਾ ਹਾਲ ਗੇਟ ਜੇ ਸਟੇਸ਼ਨ ਤੋਂ ਸਿੱਧਾ ਹਾਲ ਗੇਟ ਥਾਣੀ ਨਾ ਅੰਦਰ ਜਾਣਾ। ਹਾਲ ਗੇਟ ਜਿਹੜਾ ਨਾ ਸੀ ਐਚ ਹਾਲ ਜਿਹੜਾ ਕਮਿਸ਼ਨਰ ਸੀ ਨਾ ਆਪਣਾ, ਉਹਨੇ ਅਠਾਰਾਂ ਸੌ ਪਝੱਤਰ ਛਿਹੱਤਰ 'ਚ ਜਿਹੜਾ ਨਾ ਇਹਨੂੰ ਬਣਾਇਆ ਸੀ ਜੇ। ਤੇਰ੍ਹਵਾਂ ਦਰਵਾਜ਼ਾ ਵਾ ਜਿਹੜਾ ਇਹ ਮਹਾਰਾਜਾ ਰਣਜੀਤ ਸਿੰਘ ਨੇ ਬਾਰਾਂ ਬਣਾਏ, ਤੇਰ੍ਹਵਾਂ ਦਰਵਾਜ਼ਾ ਇਹ ਹੈਗਾ ਸੀ ਜੇ। ਆਹ shaheed udham singh ਦਾ ਬੁੱਤ ਜਿਹੜਾ ਨਾ ਇੱਥੇ ਲਾਇਆ ਗਿਆ ਵਾ, ਜਿਹਨੇ ਡਾਇਰ ਡਾਇਰ ਨੂੰ ਜਿਹੜਾ ਨਾ ਸੋਧਿਆ ਸੀ। ਆਹ ਨਾ hall bazar ਥਾਣੀ ਹੋ ਕੇ ਨਾ ਤੇ ਅਖੀਰ 'ਤੇ ਸਾਹਮਣੇ ਮੱਥੇ 'ਤੇ ਨਾ ਆਹ partition ਮਿਊਜ਼ੀਅਮ ਆ। ਜਿਹੜੀ ਆਹ partition ਮਿਊਜ਼ੀਅਮ ਦੀ ਜਿਹੜੀ ਆ ਇਮਾਰਤ ਆ ਨਾ, ਪਹਿਲਾਂ ਜਿਹੜੀ ਆ ਅਠਾਰਾਂ ਸੌ ਉਨਤਾਲੀ ਤੋਂ ਪਹਿਲਾਂ ਮਾਤਾ ਸਦਾ ਕੌਰ ਦੀ ਹਵੇਲੀ ਰਹੀ ਆ, ਤੇ ਬਾਅਦ 'ਚ ਜਦੋਂ ਇਹ ਅੰਗਰੇਜ਼ ਰਾਜ ਆ ਗਿਆ ਉਦੋਂ ਇਹਨਾਂ ਨੇ ਕੋਤਵਾਲੀ ਬਣਾਈ ਆ ਬਾਅਦ 'ਚ। ਤੇ ਫਿਰ ਉਸ ਤੋਂ ਬਾਅਦ ਕਾਰਪੋਰੇਸ਼ਨ ਦਾ ਦਫ਼ਤਰ ਵੀ ਅਸੀਂ ਵੇਖਦੇ ਰਹੇ ਇੱਥੇ। ਤੇ ਹੁਣ ਇਸ ਵੇਲੇ ਇਹਨਾਂ partition ਮਿਊਜ਼ੀਅਮ 'ਤੇ ਹੋਰ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਲਾਈਆਂ। ਦੋਵਾਂ ਪਾਸੇ ਜਿਹੜਾ ਨਾ ਇੱਕ ਪਾਸੇ ਹਰੀ ਸਿੰਘ ਨਲੂਆ ਜੀ ਦਾ ਬੁੱਤ ਆ, ਹਾਂਜੀ, ਤੇ ਇੱਕ ਪਾਸੇ ਜਿਹੜਾ ਆ ਅਕਾਲੀ ਫੂਲਾ ਸਿੰਘ ਜੀ ਦਾ ਬੁਰਜ ਆਪਣਾ ਬੁੱਤ ਆ, ਹਾਂਜੀ। ਚਲੋ ਆਹ ਸਾਹਮਣੇ ਨਾ ਵਿਸ਼ਾਲ ਡਿਉਢੀ ਆ ਜਿਹ 'ਚ ਝੂਮਰ ਲੱਗੇ ਆ, ਤੇ ਆਹ ਨਾਲ ਜਿਹੜਾ ਨਾ ਆਹ ਲਾਈਟਾਂ ਜਦੋਂ ਜਗ ਜਾਂਦੀਆਂ ਰਾਤ ਦੀਆਂ, ਉਹ ਵੀ ਆਹ ਦੇਖੋ ਉਹਦਾ ਵੀ ਨਜ਼ਾਰਾ ਜਿਹੜਾ ਮੈਂ ਨਾਲ ਸ਼ਾਮਲ ਕਰਨ ਡਿਆ ਵਾਂ। ਤੇ ਸਾਰੇ ਝੂਮਰ ਜਿਹੜੇ ਆ ਚੱਲੇ ਆ ਤੇ ਬਹੁਤ ਸ਼ਾਨਦਾਰ ਜਿਹੜਾ ਰਾਤ ਦਾ ਜਿਹੜਾ ਨਾ ਦ੍ਰਿਸ਼ ਹੈਗਾ ਵਾ ਜਿਹੜਾ ਵੇਖਣ ਯੋਗ ਆ। ਆਹ ਨਾ partition ਮਿਊਜ਼ੀਅਮ ਦੇ ਮੈਂ ਬਾਹਰ ਪਹੁੰਚ ਗਿਆ ਤੇ ਟਿਕਟ ਲੈ ਕੇ ਚੱਲਦੇ ਅੰਦਰ। ਕਹਿੰਦੇ ਵੀਡੀਓ ਤਾਂ ਬਣਾਉਣ ਨਹੀਂ ਦਿੰਦੇ, ਟਿਕਟ ਦਸ ਰੁਪਏ ਦੀ ਆ ਤੇ ਲੈ ਕੇ ਚੱਲਦੇ ਅੰਦਰ। partition ਮਿਊਜ਼ੀਅਮ ਨਾ ਦੇਖ ਲਿਆ ਜੀ, ਤਾਂ ਇਹਦੇ ਵਿੱਚ ਜਿਹੜਾ ਹੋਇਆ ਨੁਕਸਾਨ ਆ ਨਾ ਉਦੋਂ ਵੰਡ ਸਮੇਂ, ਉਹ ਵਿਖਾਇਆ ਅਤੇ ਵੇਖ ਕੇ ਮਨ ਭਰ ਜਾਂਦਾ। ਜਿੰਨੀਆਂ ਉਹਨਾਂ ਨੇ ਵੀਡੀਓ ਵਿਖਾਈਆਂ, ਹਾਂਜੀ, ਜਾਂ ਆਡੀਓ ਆ ਜਾਂ ਡਾਕੂਮੈਂਟ ਆ, ਜੋ ਵੀ ਵੇਖਿਆ ਨਾ, ਉਹ 'ਚ ਇੱਕ ਗੱਲ ਤਾਂ ਸਪਸ਼ਟ ਹੋ ਜਾਂਦੀ ਵੀ ਵੰਡ ਜਿਹੜੀ ਭਾਵੇਂ ਬਿਨਾਂ ਸ਼ੱਕ ਇਹਨਾਂ ਨੇ ਕਾਗਜ਼ਾਂ 'ਚ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਕੀਤੀ ਆ, ਵੰਡ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਦੀ ਹੋਈ ਆ। ਉਸ ਪੰਜਾਬ ਦੀ ਜਿਹਨੂੰ ਪੰਜ ਪੀੜ੍ਹੀਆਂ ਲਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਸਿੰਚਿਆ ਸੀ ਅਤੇ ਕਿੰਨੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਸੀ, ਫਿਰ ਜਾ ਕੇ ਜਿਹੜੀ ਉਹ ਉਹ ਕਿਤੇ ਪੰਜਾਬ ਬਣਿਆ ਸੀ, ਜਿਹ 'ਚ ਹੱਸਦੇ ਵਸਦੇ ਲੋਕ ਜਿਹੜੇ ਹਿੰਦੂ, ਸਿੱਖ, ਮੁਸਲਮਾਨ, ਸਭ ਜਾਤਾਂ ਦੇ ਲੋਕ ਜਿਹੜੇ ਬੜੇ ਖੁਸ਼ੀ ਨਾਲ ਰਹਿੰਦੇ ਸੀ। ਉਹੀ ਆਪਣੇ ਜਿਹੜੇ ਇੱਕ ਦੂਜੇ ਦੇ ਪੰਜਾਬੀ ਜਿਹੜੇ ਵੈਰੀ ਬਣ ਗਏ ਅਤੇ ਦੋ ਲੱਖ ਤੋਂ ਲੈ ਕੇ ਦਸ ਲੱਖ ਤੱਕ ਜਿਹੜੇ ਲੋਕ ਜਿਹੜੇ ਨਾ ਉਹ ਦੰਗਿਆਂ 'ਚ ਮਾਰੇ ਗਏ ਅਤੇ ਪੰਦਰਾਂ ਲੱਖ ਦੇ ਲਾਗੇ ਛਾਗੇ ਹੈਜ਼ਾ ਅਤੇ ਹੋਰ ਭੁੱਖਮਰੀ ਨਾਲ ਜਿਹੜੇ ਮਰੇ ਆ। ਅਤੇ ਕਿੱਡੀ ਵੱਡੀ ਤਰਾਸਦੀ ਹੋਈ ਆ। ਬਿਨਾਂ ਸ਼ੱਕ ਵੰਡ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਹੋਈ ਆ, ਪਰ ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਨੂੰ ਜਿਹੜੀ ਆ ਨਾ ਸਾਰਿਆਂ ਨਾਲੋਂ ਵੱਡੀ ਇਹ 'ਚ ਠੇਸ ਵੱਜੀ ਆ ਅਤੇ ਉਹਨੂੰ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡ ਕੇ ਅਤੇ ਐਡਾ ਵੱਡੀ ਜਿਹੜੀ ਤਰਾਸਦੀ ਇੱਥੇ ਹੋਈ ਆ, ਜਿਹੜੀ ਦੇਖ ਕੇ ਮਨ ਭਰ ਆਉਂਦਾ। jallianwala bagh ਵੀ ਤੁਹਾਨੂੰ ਮੈਂ ਵਿਖਾਨਾ ਜੀ ਅੱਗੇ। ਆ ਚੌਂਕ ਫੁਹਾਰੇ ਦਾ ਜਿਹੜਾ ਨਾ ਦ੍ਰਿਸ਼ ਆ, ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦਾ ਵਿਸ਼ਾਲ ਕੱਦ ਜਿਹੜਾ ਨਾ ਉਹ ਸਟੈਚੂ ਲੱਗਾ। ਅਤੇ ਆਹ ਜਿਹੜਾ ਰਾਤ ਦਾ ਦ੍ਰਿਸ਼ ਆ, ਰਾਤ ਨੂੰ ਜਿਹੜਾ ਨਾ ਉਹ ਫੁਹਾਰੇ ਵਾਲੇ ਚੌਂਕ 'ਤੇ ਜਿਹੜਾ ਨਾ ਦ੍ਰਿਸ਼ ਕੋਈ ਇਸ ਤਰ੍ਹਾਂ ਦਾ ਬਣਦਾ, ਬੜਾ ਮਤਲਬ ਵੇਖਣ ਨੂੰ ਸੁਹਾਵਣਾ ਲੱਗਦਾ। ਅਤੇ ਆਹ ਨਾ jallianwala bagh ਦੇ ਬਾਹਰ ਮੂਰਤੀ ਲੱਗੀ ਆ, ਜਿਹ 'ਚ ਜਿਹੜੇ ਹੋਏ ਉੱਥੇ ਹੋਏ ਸ਼ਹੀਦ ਨੇ ਉਹਨਾਂ ਦੀ ਮੂ- ਜਿਹੜੀ ਤਸਵੀਰ ਆ ਨਾ ਉਹ ਉੱਕਰੀ ਆ ਅਤੇ ਥੱਲੇ ਉਹਨਾਂ ਦੇ ਨਾਂ ਵੀ ਜਿਹੜੇ ਲਿਖੇ ਆ ਨਿੱਕੇ ਨਿੱਕੇ ਕਰਕੇ। ਅਤੇ ਸਾਹਮਣੇ ਉਹ ਘੰਟਾ ਘਰ ਆ ਬਿਲਕੁਲ ਦੋ ਢਾਈ ਸੌ ਗਜ ਦੂਰ। ਅਤੇ ਆਹ ਰਾਤ ਦਾ ਜਿਹੜਾ ਨਾ ਉਹ ਉਹਦਾ ਜਿਹੜਾ ਦ੍ਰਿਸ਼ ਆ ਨਾ ਉਹ ਮੈਂ ਨਾਲ ਅਟੈਚ ਕੀਤਾ ਵਾ। ਅਤੇ ਇਹ ਘੰਟਾ ਘਰ ਜਿਹੜਾ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਐਂਟਰੈਂਸ ਗੇਟ ਹੈਗਾ। ਆਹ ਨਾ jallianwala bagh ਦੀ ਜਿਹੜੀ ਨਾ ਐਂਟਰੀ ਆ, ਅਤੇ ਆਹ ਦੇਖੋ ਜਰਾ ਧਿਆਨ ਨਾਲ, ਦੋਵੇਂ ਪਾਸੇ ਜਿਹੜੀ ਹੈ ਨਾ ਸ਼ਹੀਦਾਂ ਦੀ ਜਿਹੜੀਆਂ ਨਾ ਉਹ ਮੂਰਤੀਆਂ ਇਹਨਾਂ ਨੇ ਉਕਰੀਆਂ ਹੋਈਆਂ ਅਤੇ ਗਲੀ ਬਹੁਤ ਭੀੜੀ ਆ। ਇਸੇ ਗਲੀ ਥਾਣੀ ਜਿਹੜਾ ਨਾ ਜਨਰਲ ਡਾਇਰ ਜਿਹੜਾ ਨਾ ਉਹ ਆਪਣੇ ਨੱਬੇ ਫੌਜੀਆਂ ਦੇ ਨਾਲ ਉਹ ਅੰਦਰ ਆਇਆ ਸੀ। ਆਹ ਗਲੀ ਆ ਜਿਹੜੀ ਉਹ ਐਂਟਰੀ ਇਹਨਾਂ ਦੀ ਹੈਗੀ। ਗੇਟ ਦੇ ਅੰਦਰ ਵੜਦੇ ਹੀ ਨਾ ਸਾਹਮਣੇ ਜਿਹੜਾ ਉਹ ਦੇਖ ਰਹੇ ਹੋ ਨਾ ਉਹ ਸ਼ਹੀਦੀ ਸਮਾਰਕ ਆ। ਅਤੇ ਆਹ ਨਾਲ ਨਾਲ ਬਰਾਂਡਾ ਗੈਲਰੀਆਂ ਨੂੰ ਜਿਹੜਾ ਜਾਂਦਾ, ਅਤੇ ਗੈਲਰੀ ਨੰਬਰ ਇੱਕ ਜਿਹੜੀ ਹੈ ਨਾ ਉਹ ਆਹ ਬਿਲਕੁਲ ਆਹ ਸਾਹਮਣੇ ਹੈਗੀ ਹੈ। ਗੈਲਰੀ ਨੰਬਰ ਇੱਕ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਸਿੱਖ ਧਰਮ ਦੀ ਆਰੰਭਤਾ, ਆਪਣਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸਾ ਪੰਥ ਦੀ ਸਿਰਜਣਾ ਅਤੇ ਬੰਦਾ ਸਿੰਘ ਜੀ ਬਹਾਦਰ ਵਰਗੇ ਯੋਧੇ ਪੈਦਾ ਕਰਨ। ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਅਠਾਰ੍ਹਵੀਂ ਸਦੀ 'ਚ ਇੱਕ ਸਿੱਖ ਰਾਜ ਸਥਾਪਿਤ ਕਰਨ ਬਾਰੇ ਜਿਹੜਾ ਉਹ ਚਿੱਤਰ ਵੀ ਲਾਏ ਆ ਅਤੇ ਸੰਖੇਪ ਵੇਰਵਾ ਵੀ ਦਿੱਤਾ ਹੈ। ਗੈਲਰੀ ਨੰਬਰ ਦੋ ਦੇ ਭਾਗ ਦੋ 'ਚ ਲੇਜ਼ਰ ਡਿਸਪਲੇ ਰਾਹੀਂ ਜਿਹੜਾ ਵਾ ਉਹ ਇਹ ਖੂਨੀ ਸਾਕੇ ਨੂੰ ਜਿਹੜਾ ਨਾ ਦਰਸਾਇਆ ਗਿਆ ਵਾ। ਇਸੇ ਗੈਲਰੀ ਦੇ ਨਾ ਭਾਗ ਤਿੰਨ 'ਚ ਜਿਹੜਾ ਵੀਡੀਓਗ੍ਰਾਫੀ ਜਿਹੜੀ ਆ ਐਨੀਮੇਟਡ ਜਿਹੜੀ ਆ ਹੋਈ ਆ, ਜਿਹੜੀ ਉਹ ਇਹ ਸਾਕੇ ਨੂੰ ਨਾ ਪੂਰਾ ਜਿਹੜਾ ਬਿਆਨ ਕਰਨ ਕੀਤਾ ਗਿਆ ਉਹਦੇ 'ਚ। ਅਤੇ ਇਹ 'ਚ ਜਿਹੜਾ ਵਾ ਉਹ ਕੁਛ ਇਹਨਾਂ ਨੇ ਜਿਹੜੇ ਆਦਮ ਕੱਦ ਬੁੱਤ ਵੀ ਜਿਹੜੇ ਨਾ ਸਾਈਡਾਂ 'ਤੇ ਲਾਏ ਆ, ਅਤੇ ਉਹ ਬੁੱਤ ਵੀ ਇਸੇ ਤਰ੍ਹਾਂ ਗੋਲੀ ਜਿਹੜੀ ਵਰਾਉਂਦੇ ਜਿਹੜੇ ਨਾ ਉਹ ਦਰਸਾਏ ਗਏ ਆ। ਅਤੇ ਉਹ ਸਾਕਾ ਇਨ ਬਿਨ ਜਿਹੜਾ ਸਾਹਮਣੇ ਆ, ਮਤਲਬ ਆ ਜਾਂਦਾ ਇਹ ਸਾਰਾ ਕੁਝ ਸੀਨ ਦੇਖ ਕੇ। ਇਹ ਖੂਨੀ ਸਾਕੇ ਤੋਂ ਬਾਅਦ ਦੀਆਂ ਜਿਹੜੇ ਹਾਲਾਤ ਨਾ ਉਹਨਾਂ ਨੂੰ ਦਰਸਾਉਂਦੀਆਂ ਕੁਝ ਇਹਨਾਂ ਨੇ ਮੂਰਤੀਆਂ ਬਣਾਈਆਂ ਤਿੰਨ ਨੰਬਰ ਗੈਲਰੀ 'ਚ। ਆਹ ਜਿਹੜਾ ਨਾ ਸ਼ਹੀਦੀ ਖੂਹ ਆ, ਜਿਹਦੇ 'ਚ ਇੱਕ ਸੌ ਤੇ ਵੀਹ ਲਾਸ਼ਾਂ ਜਿਹੜੀਆਂ ਨਾ ਬਰਾਮਦ ਹੋਈਆਂ ਸੀ ਉਸ ਟਾਈਮ 'ਤੇ। ਕੁੱਲ ਜਿਹੜੇ ਨਾ ਤਿੰਨ ਸੌ ਤੇ ਉਨਾਸੀ ਲੋਕ ਜਿਹੜੇ ਨਾ ਸ਼ਹੀਦ ਹੋਏ ਆ, ਅਤੇ ਇਹ ਸਰਕਾਰੀ ਅੰਕੜਿਆਂ ਅਨੁਸਾਰ। ਹਾਂਜੀ, ਆਹ ਖੂਹ ਆ, ਬਾਕੀ ਆ ਸ਼ੀਸ਼ਾ ਹੋਣ ਕਰਕੇ ਨਾ ਪੂਰੀ ਤਰ੍ਹਾਂ ਅੱਗੋਂ ਦਿਖਦਾ ਨਹੀਂ ਗਾ। ਅਤੇ ਕੁੱਲ ਜਿਹੜੇ ਇੱਕ ਸੌ ਤੇ ਆਪਣਾ ਵੀਹ ਲੋਕਾਂ ਦੀਆਂ ਲਾਸ਼ਾਂ ਇੱਥੋਂ ਜਿਹੜੀਆਂ ਨਾ ਬਰਾਮਦ ਕੀਤੀਆਂ ਗਈਆਂ, ਅਤੇ ਇਹ ਟੋਟਲ ਤਿੰਨ ਸੌ ਤੇ ਉਨਾਸੀ ਜਿਹੜੇ ਇਹ ਲੋਕ ਸਰਕਾਰੀ ਅੰਕੜਿਆਂ ਅਨੁਸਾਰ ਜਿਹੜੇ ਇਹਨਾਂ ਨੇ ਦੱਸੇ ਆ ਵੀ ਜਿਹੜੇ ਸ਼ਹੀਦ ਹੋਏ ਆ। ਬਾਕੀ ਜਿਹੜੇ ਆ ਗੈਰ ਸਰਕਾਰੀ ਜਿਹੜੀਆਂ ਰਿਪੋਰਟਾਂ ਉਹਦੇ ਅਨੁਸਾਰ ਇੱਕ ਹਜ਼ਾਰ ਤੋਂ ਪੰਦਰਾਂ ਸੌ। ਇੱਥੇ ਵੀ ਨਾ ਗੋਲੀਆਂ ਦੇ ਅਠਾਈ ਨਿਸ਼ਾਨ ਜੇ, ਅਤੇ ਪੰਜ ਫੁੱਟ ਤੋਂ ਕੋਈ ਵੀ ਉੱਚਾ ਨਹੀਂ ਹੋਣਾ। ਅਤੇ ਦੂਸਰਾ ਜਿਹੜਾ ਨਾ ਇਹਦੇ ਲਾਗੇ ਇੱਕ ਗਲੀ ਪੈਂਦੀ ਉਹਦਾ ਗੇਟ ਆ, ਅਤੇ ਲੋਕ ਜਿਹੜੇ ਜਦੋਂ ਗੇਟ ਵੱਲ ਭੱਜਣ ਡੇ ਆ ਉਸ ਟਾਈਮ 'ਤੇ ਜਿਹੜੀਆਂ ਗੋਲੀਆਂ ਚਲਾ ਕੇ ਨਾ ਅਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਹ ਮਤਲਬ ਮਿਥੀ ਚਾਲ ਅਨੁਸਾਰ ਵੀ ਇਹ ਲੋਕਾਂ ਨੂੰ ਜਿਹੜਾ ਮਾਰਨ ਲਈ ਹੀ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਭਜਾਉਣ ਲਈ ਨਹੀਂ। ਜਿਹੜੇ ਭੱਜਣ ਡੇ ਸੀ ਸਗੋਂ ਆਹ ਗੇਟ ਰਾਹੀਂ, ਤਾਂ ਉਹਨਾਂ ਨੂੰ ਵੀ ਜਿਹੜਾ ਨਾ ਇਹਨਾਂ ਨੇ ਇੱਥੇ ਗੋਲੀਆਂ ਚਲਾ ਕੇ ਜਿਹੜਾ ਉਹ ਸ਼ਹੀਦ ਕੀਤਾ ਹੈ। ਇਹ ਨਾ ਬਾਗ ਦਾ ਦੂਜਾ ਕੋਨਾ ਵਾ, ਅਤੇ ਇਹ ਇੱਥੇ ਵੀ ਮਤਲਬ ਨਾ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਨਾ ਗਲੀ ਹੁੰਦੀ ਸੀ ਪਹਿਲਾਂ। ਇਹਦੇ ਚਾਰ ਗੇਟ ਸੀ, ਦੋ ਜਿਹੜੇ ਹੁਣ ਚੱਲਦੇ ਆ ਅਤੇ ਇੱਕ ਬੰਦ ਕੀਤਾ ਪਰਲੇ ਪਾਸੇ, ਇਹ ਹੈ ਨਹੀਂ ਹੁਣ। ਇੱਥੇ ਵੀ ਵੇਖ ਲਓ ਕੋਈ ਵੀ ਗੋਲੀ ਜਿਹੜੀ ਆ ਨਾ ਉਹ ਬਹੁਤ ਉੱਪਰ ਨਹੀਂ ਵੱਜੀ, ਬੰਦੇ ਦੀ ਹਾਈਟ 'ਤੇ ਵੱਜੀ ਆ। ਅਤੇ ਇਸ ਜਗ੍ਹਾ 'ਤੇ ਪਹਿਲਾਂ ਦਰਵਾਜ਼ਾ ਹੁੰਦਾ ਸੀ, ਲੋਕ ਸ ਉਹ ਕੋਸ਼ਿਸ਼ ਕਰਦੇ ਹੋਣਗੇ ਦਰਵਾਜ਼ੇ ਥਾਣੀ ਬਾਹਰ ਨਿਕਲਣ ਦੀ, ਅਤੇ ਉਹ ਦਰਵਾਜ਼ੇ 'ਚੋਂ ਬਾਹਰ ਨਿਕਲਦਿਆਂ ਨੂੰ ਗੋਲੀਆਂ ਮਾਰੀਆਂ ਨਾ।
ਜਿਹੜੀਆਂ ਪੁਰਾਣੀਆਂ ਫੋਟੋਆਂ ਨਾ ਉੱਨੀ ਸੌ ਉੱਨੀ ਤੋਂ ਪਹਿਲਾਂ ਦੀਆਂ ਵੀ, ਉਹ 'ਚ ਵੀ ਆਹ ਜਿਹੜੀ ਨਾ ਸਮਾਧ ਆ ਉਹ ਦਿਖਾਈ ਦਿੰਦੀ ਆ। ਅਤੇ ਇੱਥੇ ਵੀ ਅਠਾਈ ਗੋਲੀਆਂ ਦੇ ਜਿਹੜੇ ਨਾ ਨਿਸ਼ਾਨ ਹੈਗੇ ਆ, ਜਿਹੜੇ ਮੈਂ ਤੁਹਾਨੂੰ ਵਿਖਾਨਾ। ਆਹ ਵੇਖੋ, ਇਹ ਕੁੱਲ ਅਠਾਈ ਗੋਲੀਆਂ ਦੇ ਨਿਸ਼ਾਨ ਆ। ਜੇ ਤੁਸੀਂ ਦੇਖੋਗੇ ਆ ਬਾਹਰੋਂ ਉੱਚੀ ਹੋ ਗਈ ਆ, ਪਰ ਥੱਲੇ ਉਹਨਾਂ ਨੇ ਉਹ ਵੀ ਸੇਵ ਕੀਤੇ ਹੋਏ ਆ। ਮੈਂ ਨਾ ਹੁਣੇ ਜਿਹੜਾ partition ਮਿਊਜ਼ੀਅਮ ਦੇਖਿਆ ਨਾ, ਉਹ 'ਚ ਆਹ ਫੋਟੋ ਜਿਹੜੀ ਨਾ ਪੁਰਾਣੀ ਉੱਨੀ ਸੌ ਉੱਨੀ ਤੋਂ ਪਹਿਲਾਂ ਦੀ ਜਿਹੜੀ ਆ, ਉਸ ਟਾਈਮ ਦੇ ਸਾਕੇ ਦੀ ਜਿਹੜੀ ਆ, ਆਹ ਲੱਗੀ ਆ। ਆਹ ਜਿਹੜਾ ਦਰਖਤ ਆ ਨਾ, ਇਹ ਵਿੱਚ ਆਉਂਦਾ ਉਸ ਫੋਟੋ ਦੇ ਵਿੱਚ ਵੀ। ਜਿਹੜਾ ਦਰਖਤ ਹੈਗਾ ਸੀ ਅਤੇ ਉਹ ਕਾਫੀ ਪੁਰਾਣਾ ਹੋਣਾ, ਅਤੇ ਇਹ ਵੀ ਉਸ ਟਾਈਮ 'ਤੇ ਹੋਏਗਾ ਉਸ ਉੱਥੇ ਹੀ। ਅਤੇ ਆਹ ਜਿਹੜੀ ਇਹਨਾਂ ਨੇ ਸਮਾਰਕ ਬਣਾਈ ਆ ਸ਼ਹੀਦਾਂ ਦੀ, ਉਹ ਆ। ਅਤੇ ਅੱਜ ਰਸ਼ ਕਾਫੀ ਆ। ਇੱਕ ਨਾ ਇਹਨਾਂ ਦਾ ਲੇਜ਼ਰ ਸ਼ੋਅ ਵੀ ਹੁੰਦਾ ਰਾਤ ਨੂੰ, ਜਿਹੜਾ ਸਾਰੀ ਇਹ ਜੋ ਵੀ ਉਸ ਟਾਈਮ 'ਤੇ ਘਟਨਾ ਵਾਪਰੀ ਨਾ ਦੁਖਦਾਈ, ਉਹਨੂੰ ਇਹ ਅੰਕਿਤ ਉਹ ਲੇਜ਼ਰ ਸ਼ੋਅ ਰਾਹੀਂ ਕਰਦੇ ਆ। ਉਹ ਮੈਂ ਕੱਲ੍ਹ ਲੈ ਗਿਆ ਹਾਂ ਰਾਤ, ਅਤੇ ਉਹ ਇਹਦੇ ਵਿੱਚ ਨਾਲ ਸ਼ਾਮਲ ਕਰ ਦਿੰਦਾ ਤੁਹਾਨੂੰ।
Amritsar ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਐਤਵਾਰ ਦੀ ਇੱਕ ਸਵੇਰ ਸੀ, ਜਦ ਸਾਰਾ ਪੰਜਾਬ ਵਿਸਾਖੀ ਦੀਆਂ ਖੁਸ਼ੀਆਂ ਮਨਾ ਰਿਹਾ ਸੀ। ਉਸੇ ਦਿਨ ਕਾਂਗਰਸ ਦੇ ਨੇਤਾਵਾਂ ਨੇ jallianwala bagh ਵਿੱਚ ਸ਼ਾਮੀ ਸਾਢੇ ਚਾਰ ਵਜੇ ਇੱਕ ਸਭਾ ਕਰਨ ਦਾ ਫੈਸਲਾ ਲਿਆ ਸੀ। ਉਹਨਾਂ ਦਾ ਇਰਾਦਾ ਡਾਕਟਰ ਸਤਿਆਪਾਲ ਅਤੇ ਡਾਕਟਰ ਕਿਚਲੂ ਦੀ ਰਿਹਾਈ ਅਤੇ ਕਾਲੇ ਕਾਨੂੰਨ ਦੀ ਵਾਪਸੀ ਦੀ ਮੰਗ ਕਰਨਾ ਸੀ। ਕਰਨ ਤੇ ਰੋਕ ਲਗਾ ਦਿੱਤੀ ਹੈ, ਕਿਉਂਕਿ ਸਰਕਾਰ ਨੇ ਮਾਰਸ਼ਲ ਲਾ ਲਗਾਉਣ ਦਾ ਕੋਈ ਐਲਾਨ ਨਹੀਂ ਕਰਵਾਇਆ ਸੀ। ਜਨਰਲ ਡਾਇਰ, ਇਹ ਉਹੀ ਨਾਂ ਸੀ ਜੋ ਅੱਗੇ ਚੱਲ ਕੇ ਅੰਗਰੇਜ਼ ਹਕੂਮਤ ਦੇ ਜ਼ੁਲਮ ਸਿਤਮ ਦਾ ਸਭ ਤੋਂ ਕਾਲਾ ਅਧਿਆਇ ਬਣਨ ਵਾਲਾ ਸੀ। ਮਾਈਕਲ ਓ ਡਾਇਰ ਨੇ ਜਨਰਲ ਡਾਇਰ ਨੂੰ ਸੈਨਾ ਦੀਆਂ ਟੁਕੜੀਆਂ ਸਮੇਤ ਜਲੰਧਰ ਤੋਂ ਬੁਲਵਾ ਲਿਆ। ਨਾ ਕੋਈ ਚੇਤਾਵਨੀ, ਨਾ ਬਾਗ ਖਾਲੀ ਕਰਨ ਦਾ ਐਲਾਨ, ਨਾ ਸਭਾ ਬੰਦ ਕਰਨ ਦਾ ਹੁਕਮ, ਸਿੱਧੇ ਇੱਕੋ ਹੁਕਮ ਜਾਰੀ ਹੋਇਆ। ਗੋਲੀਆਂ ਬੰਦੂਕਾਂ ਦੀਆਂ ਨਲੀਆਂ ਚੋਂ ਵਗਣ ਲੱਗੀਆਂ। ਲੋਕੀ ਬੇਤਹਾਸ਼ਾ ਆਪਣੀਆਂ ਜਾਨਾਂ ਬਚਾਉਣ ਲਈ ਇੱਧਰ ਉੱਧਰ ਭੱਜ ਰਹੇ ਸਨ, ਪਰ ਨਾ ਅੰਗਰੇਜ਼ ਹਕੂਮਤ ਦੀਆਂ ਬੰਦੂਕਾਂ ਰੁਕੀਆਂ ਅਤੇ ਨਾ ਹੀ ਡਾਇਰ ਦੀਆਂ ਅੱਖਾਂ ਵਿੱਚ ਕੋਈ ਇਨਸਾਨੀਅਤ ਜਾਗੀ। ਜੋ ਗੋਲੀਆਂ ਉਹਨਾਂ ਬੇਗੁਨਾਹਾਂ ਦੇ ਜਿਸਮਾਂ ਨੂੰ ਚੀਰਦੀਆਂ ਦੀਵਾਰਾਂ ਵਿੱਚ ਖੁੱਭ ਗਈਆਂ ਸਨ, ਉਹ ਅੱਜ ਵੀ ਦੀਵਾਰਾਂ ਵਿੱਚ ਦਫਨ ਹਨ।
ਗੋਲੀਆਂ ਚੱਲਦੀਆਂ ਰਹੀਆਂ। ਅੰਗਰੇਜ਼ਾਂ ਦੀਆਂ ਗੋਲੀਆਂ ਤੋਂ ਜਾਨਾਂ ਬਚਾਉਂਦੇ ਹੋਏ ਉਹਨਾਂ ਲੋਕਾਂ ਲਈ ਉਸ ਦਿਨ ਇੱਕੋ ਉਮੀਦ ਸੀ, ਮੌਜੂਦ ਖੂਹ। ਲੋਕੀ ਬਚਦੇ ਬਚਾਉਂਦੇ ਉਸ ਵਿੱਚ ਛਾਲਾਂ ਮਾਰਦੇ ਗਏ। Jallianwala bagh ਦੇ ਇਸ ਕਤਲੇਆਮ ਵਿੱਚ ਉਸ ਦਿਨ ਡਾਇਰ ਨੇ ਆਪਣੇ ਨੱਬੇ ਸੈਨਿਕਾਂ ਨਾਲ ਦਸ ਮਿੰਟ ਵਿੱਚ ਇੱਕ ਹਜ਼ਾਰ ਛੇ ਸੌ ਪੰਜਾਹ ਗੋਲੀਆਂ ਦਾਗੀਆਂ, ਜਿਸ ਨਾਲ ਇੱਕ ਹਜ਼ਾਰ ਤੋਂ ਜ਼ਿਆਦਾ ਭਾਰਤੀ ਸ਼ਹੀਦ ਹੋਏ ਅਤੇ ਪੰਦਰਾਂ ਸੌ ਤੋਂ ਜ਼ਿਆਦਾ ਜ਼ਖਮੀ। ਇਸ ਕਤਲੇਆਮ ਦਾ ਬਦਲਾ ਇੱਕੀ ਸਾਲ ਬਾਅਦ ਪੰਜਾਬ ਦੇ ਬੇਟੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀ ਬੰਦੂਕ ਨੇ ਲਿਆ। ਲੰਡਨ ਦੇ ਕੌਕਸਟਨ ਹਾਲ ਵਿੱਚ ਤੇਰਾਂ ਮਾਰਚ ਉੱਨੀ ਸੌ ਚਾਲੀ ਵਾਲੇ ਦਿਨ ਚੱਲੀਆਂ ਉਹ ਛੇ ਗੋਲੀਆਂ ਮਾਈਕਲ ਓਡਾਇਰ ਦੇ ਜਿਸਮ ਵਿੱਚ ਉਤਰੀਆਂ। ਉਹੀ ਮਾਈਕਲ ਓਡਾਇਰ ਜਿਸ ਨੇ ਜਨਰਲ ਡਾਇਰ ਨੂੰ jallianwala bagh ਵਿੱਚ ਕਤਲੇਆਮ ਲਈ ਭੇਜਿਆ ਸੀ।
ਨਾ ਆਪਾਂ ਨੂੰ ਇੱਕ ਗੱਲ ਸਪਸ਼ਟ ਹੋ ਜਾਣੀ ਚਾਹੀਦੀ ਆ ਵੀ ਡਾਇਰ ਨਾਂ ਦੇ ਨਾ ਦੋ ਮਤਲਬ ਅਧਿਕਾਰੀ ਸੀ। ਇੱਕ ਤੇ ਜਿਹੜਾ ਪਹਿਲਾ ਹੈਗਾ ਸੀ ਲੈਫਟੀਨੈਂਟ ਗਵਰਨਰ ਆਫ ਪੰਜਾਬ ਜਿਹੜਾ ਮਾਈਕਲ ਫਰਾਂਸਿਸ ਓ ਡਾਇਰ ਆ, D W Y E R ਵਾਲਾ, ਅਤੇ ਦੂਸਰਾ ਹੈਗਾ ਸੀ Colonel Reginald Edward Harry Dyer. Governor O Dwyer ਨੇ ਨਾ ਜਿਹੜਾ ਕਰਨਲ ਹੈਰੀ ਡਾਇਰ ਨੂੰ ਅਪੁਆਇੰਟ ਕਰਕੇ ਨਾ ਅਤੇ ਜਲਿਆਂਵਾਲੇ ਬਾਗ਼ ਭੇਜਿਆ ਅਤੇ ਸਖਤੀ ਨਾਲ ਉਹ ਨਜਿੱਠਣ ਲਈ ਉਹਨੂੰ ਆਦੇਸ਼ ਦਿੱਤੇ। ਅਤੇ ਕਰਨਲ ਹੈ ਹੈਰੀ ਡਾਇਰ ਨੇ ਉਸ ਟਾਈਮ 'ਤੇ ਬੜੀ ਕਰੂਰਤਾ ਦਾ ਸਬੂਤ ਦਿੰਦਿਆਂ ਜਿਹੜਾ ਨਿਹੱਥੇ ਜਿਹੜੇ ਭਾਰਤੀਆਂ 'ਤੇ ਅੰਨ੍ਹੇਵਾਹ ਜਿਹੜੀ ਆ ਫਾਇਰਿੰਗ ਕੀਤੀ ਅਤੇ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਮਾਰਨ ਦੀ ਇਹਨੇ ਕੋਸ਼ਿਸ਼ ਕੀਤੀ। ਜਿਹੜਾ ਕੋਈ ਗੇਟਾਂ ਵਾਲੇ ਪਾਸੇ ਵੀ ਭੱਜਦਾ ਸੀ, ਉਹਨੂੰ ਉੱਥੇ ਮਤਲਬ ਮਾਰ ਕੇ ਜਿਹੜਾ ਨਾ ਮਾਰ ਮੁਕਾਇਆ ਇਹਨੇ। ਅਤੇ ਇਸ ਤਰ੍ਹਾਂ ਇਹ ਦੋਵੇਂ ਜਿਹੜੇ ਨਾ ਇਹ ਦੋਸ਼ੀ ਆ। ਇਹ ਸਾਰਾ ਦੁਖਾਂਤ ਵੇਖ ਕੇ ਨਾ ਮਨ ਨੂੰ ਬਹੁਤ ਦੁੱਖ ਹੁੰਦਾ। ਤਾਂ ਨਾਲ ਦੀ ਨਾਲ ਇੱਕ ਗੱਲ ਦਾ ਸੰਤੋਖ ਜ਼ਰੂਰ ਆ ਵੀ ਇਹ ਜਿਹੜਾ ਕਾਂਡ ਆ, ਇਹ ਜਿਹੜਾ ਭਾਰਤ ਦੀ ਆਜ਼ਾਦੀ 'ਚ ਇੱਕ ਨਾ ਮੀਲ ਪੱਥਰ ਦਾ ਇਹਨੇ ਕੰਮ ਕੀਤਾ। ਅਤੇ ਜਿਹੜੀ ਆਜ਼ਾਦੀ ਆ ਉਹ ਉਹਦੇ ਵਿੱਚ ਸਭ ਨੇ ਜਿਹੜਾ ਬਰਾਬਰ ਦਾ ਹਿੱਸਾ ਪਾਇਆ, ਚਾਹੇ ਕੋਈ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਈਸਾਈ ਆ, ਸਭ ਨੇ ਬਰਾਬਰ ਦਾ ਹਿੱਸਾ ਪਾਇਆ। ਅਤੇ ਇਸ ਕਾਰਨ ਜਿਹੜਾ ਇਹ ਭਾਰਤ ਵੀ ਸਭ ਦਾ ਸਾਂਝਾ ਵਾ। ਅਤੇ ਅੱਗੋਂ ਜਿਹੜਾ ਇਹ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਆ ਵੀ ਅਗਾਂਹ ਕਦੀ ਵੀ ਇਹੋ ਜਿਹਾ ਕੋਈ ਵੀ ਵਾਕਿਆ ਜਿਹੜਾ ਨਾ ਉਹ ਦੁਬਾਰਾ ਨਾ ਹੋਵੇ। ਸਭ ਦੀਆਂ ਭਾਵਨਾਵਾਂ ਅਤੇ ਜ਼ਰੂਰਤਾਂ ਦਾ ਜਿਹੜਾ ਉਹ ਬਰਾਬਰਤਾ ਦੇ ਨਾਲ ਜਿਹੜਾ ਵਾ ਉਹ ਧਿਆਨ ਰੱਖਿਆ ਜਾਵੇ ਅਤੇ ਕਿਸੇ ਨੂੰ ਵੀ ਇਹ ਅਹਿਸਾਸ ਨਾ ਹੋਣ ਦਿੱਤਾ ਜਾਵੇ ਕਿ ਵੀ ਉਹ ਇੱਕ ਨੰਬਰ ਦਾ ਸ਼ਹਿਰੀ ਨਹੀਂ। ਅਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਵਾ, ਉਹ 'ਚ ਹਰੇਕ ਬੰਦੇ ਦਾ ਪੂਰਾ ਧਿਆਨ ਰੱਖਿਆ ਜਾਂਦਾ ਸੀ ਅਤੇ ਪੂਰਾ ਪੂਰਾ ਮਾਣ ਅਤੇ ਸਤਿਕਾਰ ਦਿੱਤਾ ਜਾਂਦਾ ਸੀ, ਅਤੇ ਤਾਂ ਹੀ ਉਹਨਾਂ ਨੂੰ ਮਤਲਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਿਹੜਾ ਵਰਲਡ ਦਾ ਜਿਹੜਾ ਨੰਬਰ ਵਨ ਜਿਹੜਾ ਵਾ ਉਹ ਰਾਜ ਜਿਹੜਾ ਅੱਜ ਤੱਕ ਦਾ ਮੰਨਿਆ ਗਿਆ। ਅਤੇ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਉਸ ਲੈਵਲ 'ਤੇ ਜਾਣ ਦੀ, ਤਾਂ ਜੋ ਇਹ ਅਗਾਂਹ ਦੀ ਇਹੋ ਜਿਹੀ ਕਦੀ ਵੀ ਸਥਿਤੀ ਸਾਹਮਣੇ ਨਾ ਆਵੇ। ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਾਂਗੇ ਕਿਸੇ ਹੋਰ ਵੀਡੀਓ 'ਚ।